ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਲਾਲਚ ਬੁਰੀ ਬਲਾ ਹੈ ਭਾਵੇਂ। ਇਸ ਨੂੰ ਲਿਖਿਆ ਹੈ ਕੁਲਵਿੰਦਰ ਸਿੰਘ ਬਾਠ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਅਧਿਆਪਕ ਦੀ ਸ਼ਖਸੀਅਤ ਦਾ ਬੱਚੇ ਦੀ ਜ਼ਿੰਦਗੀ ਉੱਪਰ ਬਹੁਤ ਗਹਿਰਾ ਪ੍ਰਭਾਵ ਪੈਂਦਾ ਹੈ। ਬੱਚੇ ਤਾਂ ਗਿੱਲੀ ਮਿੱਟੀ ਵਾਂਗ ਹੀ ਹੁੰਦੇ ਹਨ ਅਤੇ ਚੰਗੇ ਅਧਿਆਪਕ ਉਹਨਾਂ ਨੂੰ ਤਰਾਸ਼ ਕੇ ਉੱਚ ਕੋਟੀ ਦੇ ਸਾਇੰਸਦਾਨ, ਡਾਕਟਰ, ਇੰਜੀਨੀਅਰ, ਖਿਡਾਰੀ, ਅਧਿਆਪਕ, ਕਾਰੋਬਾਰੀ ਵਗੈਰਾ ਅਤੇ ਇਸ ਸਭ ਤੋਂ ਵੀ ਉੱਪਰ ਵਧੀਆ ਇਨਸਾਨ ਬਣਾ ਦਿੰਦੇ ਹਨ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਚੰਗੇ ਅਧਿਆਪਕਾਂ ਨੂੰ ਬਣਦਾ ਮਾਣ ਸਨਮਾਨ ਜ਼ਰੂਰ ਮਿਲਣਾ ਚਾਹੀਦਾ ਹੈ। ਉਦੋਂ ਅਸੀਂ ਪਿੰਡ ਦੇ ਸਰਕਾਰੀ ਸਕੂਲ ਦੀ ਚੌਥੀ ਜਾਂ ਪੰਜਵੀਂ ਜਮਾਤ ਵਿੱਚ ਪੜ੍ਹਦੇ ਸੀ। ਮਾਸਟਰ ਸੁਭਾਸ਼ ਚੰਦਰ ਜੀ ਕਿਸੇ ਦੂਰ ਦੇ ਪਿੰਡ ਜਾਂ ਸ਼ਹਿਰ ਤੋਂ ਬਦਲ ਕੇ ਸਾਡੇ ਸਕੂਲ ਵਿੱਚ ਪੜ੍ਹਾਉਣ ਆ ਗਏ ਸੀ। ਯਕੀਨਨ ਹੀ ਉਹ ਇਸ ਬਦਲੀ ਤੋਂ ਖੁਸ਼ ਤਾਂ ਨਹੀਂ ਸਨ, ਪਰ ਉਹਨਾਂ ਦੇ ਵੱਸ ਜਾਂ ਪਹੁੰਚ ਤੋਂ ਬਾਹਰ ਹੋਣ ਕਰਕੇ ਉਹਨਾਂ ਇਹ ਬਦਲੀ ਦਾ ਕੌੜਾ ਘੁੱਟ ਸ਼ਹਿਦ ਵਾਂਗ ਲੰਘਾ ਲਿਆ। ਹਰ ਰੋਜ਼ ਦੇ ਲੰਮੇ ਪੈਂਡਿਆਂ ਤੋਂ ਤੰਗ ਆ ਕੇ ਉਹਨਾਂ ਨੇ ਆਪਣਾ ਟੱਬਰ ਵੀ ਸਾਡੇ ਪਿੰਡ ਹੀ ਲੈ ਆਉਂਦਾ। ਪਿੰਡ ਦੇ ਇੱਕ ਪ੍ਰਵਾਸੀ ਦਾ ਵਰ੍ਹਿਆਂ ਤੋਂ ਖਾਲੀ ਮਕਾਨ ਉਹਨਾਂ ਦਾ ਆਲ੍ਹਣਾ ਬਣ ਗਿਆ। ਦਹਾਕਿਆਂ ਤੋਂ ਖਾਲੀ ਪਏ ਅਤੇ ਬੇਹਿੰਮਤੀ ਵਿੱਚ ਭੁਰ-ਭੁਰ ਕੇ ਖਿੰਡ ਰਹੇ ਘਰ ਦਾ ਹਿਰਖ ਅਤੇ ਉਦਾਸੀ ਘਟ ਗਈ। ਮਾਸਟਰ ਜੀ ਦੇ ਟੱਬਰ ਨੇ ਰਲ-ਮਿਲ ਕੇ ਇਸ ਇੱਟਾਂ ਦੇ ਮਕਾਨ ਨੂੰ ਹੱਸਦੇ-ਵਸਦੇ ਘਰ ਵਿੱਚ ਤਬਦੀਲ ਕਰ ਦਿੱਤਾ। ਘਰ ਵੀ ਖੁਸ਼, ਮਾਸਟਰ ਜੀ ਅਤੇ ਪਰਿਵਾਰ ਵੀ ਖੁਸ਼। ਹਾਲਾਂਕਿ ਪਿੰਡਾਂ ਦਾ ਜੀਵਨ ਸ਼ਹਿਰਾਂ ਨਾਲੋਂ ਘੱਟ ਦੌੜ-ਭੱਜ ਵਾਲਾ ਅਤੇ ਘੱਟ ਖਰਚੀਲਾ ਹੁੰਦਾ ਸੀ, ਪਰ ਫਿਰ ਵੀ ਘਰ ਚਲਾਉਣ ਲਈ ਤਨਖਾਹ ਵੀ ਸ਼ਾਇਦ ਬਹੁਤੀ ਜ਼ਿਆਦਾ ਨਾ ਹੁੰਦੀ ਹੋਵੇ। ਟਿਊਸ਼ਨ ਦਾ ਰਿਵਾਜ ਜਾਂ ਬਿਮਾਰੀ ਉਦੋਂ ਨਾਂ ਮਾਤਰ ਹੀ ਸੀ, ਬਲਕਿ ਪੇਂਡੂਆਂ ਦੀ ਮਾਲੀ ਹਾਲਤ ਨੂੰ ਦੇਖਦੇ ਕਈ ਮਾਸਟਰ ਜ਼ਰੂਰਤਮੰਦਾਂ ਨੂੰ ਮੁਫ਼ਤ ਵਿੱਚ ਹੀ ਪੜ੍ਹਾ ਦਿੰਦੇ ਸਨ। ਘਰ ਪਰਿਵਾਰ ਲਈ ਲੋੜੀਂਦੇ ਦੁੱਧ ਘਿਓ ਦਾ ਖਰਚਾ ਬਚਾਉਣ ਲਈ ਲੰਮੀ ਸੋਚ ਸੋਚਦਿਆਂ ਮਾਸਟਰ ਜੀ ਨੇ ਇੱਕ ਦੁਧਾਰੂ ਮੱਝ ਖਰੀਦ ਲਈ। ਪਿੰਡ ਦੇ ਲਾਗੇ ਹੀ ਕਿਸੇ ਦੇ ਖੇਤ ਵਿੱਚ ਚਟਾਲੇ ਦਾ ਇੱਕ ਕਿਆਰਾ ਮੁੱਲ ਲੈ ਲਿਆ ਅਤੇ ਨਾਲ ਹੀ ਉਹਨਾਂ ਦੇ ਤੌੜ ਖਾਲੀ ਜਗ੍ਹਾ ਦੀ ਕੰਧ ਨਾਲ ਮੱਝ ਦਾ ਕਿੱਲਾ ਗੱਡ ਲਿਆ ਅਤੇ ਟੱਬਰ ਨੂੰ ਇੱਕ ਹੋਰ ਆਹਰੇ ਲਾ ਲਿਆ। ਚਟਾਲੇ ਜਾਂ ਹਰੇ ਚਾਰੇ ਲਈ ਤੂੜੀ ਦੀ ਵੀ ਜ਼ਰੂਰਤ ਪੈਣੀ ਸੀ।
ਕਣਕ ਦੀ ਵਾਢੀ ਦੌਰਾਨ ਮਾਸਟਰ ਜੀ ਦੇਖ ਲੈਂਦੇ ਸਨ ਕਿ ਅੱਜ-ਕੱਲ੍ਹ ਕਿਸ ਘਰ ਦੀ ਕਣਕ ਕੁਤਰ ਹੁੰਦੀ ਹੈ। ਕੰਬਾਈਨਾਂ ਦਾ ਯੁੱਗ ਅਜੇ ਆਇਆ ਨਹੀਂ ਸੀ। ਦੂਸਰੇ-ਤੀਸਰੇ ਦਿਨ ਮਾਸਟਰ ਜੀ ਉਸ ਘਰ ਜਾਂ ਖੇਤਾਂ ਵਿੱਚ ਪਹੁੰਚ ਜਾਂਦੇ ਅਤੇ ਨਿਮਰਤਾ ਨਾਲ ਤੂੜੀ ਦੀ ਗਠੜੀ ਮੰਗ ਲੈਂਦੇ। ਬਹੁਤੇ ਲੋਕ ਮਾਸਟਰ ਜੀ ਦੀ ਇੱਜ਼ਤ ਕਰਦਿਆਂ ਨਾਂਹ ਘੱਟ ਹੀ ਕਰਦੇ ਸਨ। ਇੱਕ ਦਿਨ ਖਾਦ ਦੇ ਬੋਰਿਆਂ ਦੀ ਬਣਾਈ ਅਤੇ ਦੋਹਰੀ-ਤੇਹਰੀ ਤੈਅ ਕੀਤੀ ਪੱਲੀ ਨੂੰ ਸੱਜੀ ਕੱਛ ਵਿੱਚ ਲੈ ਕੇ ਮਾਸਟਰ ਜੀ ਸਾਡੇ ਘਰ ਪਹੁੰਚ ਗਏ ਅਤੇ ਬੀਬੀ ਜੀ ਨੂੰ ਆਖਣ ਲੱਗੇ, "ਬੀਬੀ ਜੀ, ਸੁਣਿਆ ਹੈ ਤੁਹਾਡੀ ਕਣਕ ਕੁਤਰ ਹੋ ਗਈ ਹੈ।" ਮੈਂ ਸੋਚਿਆ, ਬੀਬੀ ਨੂੰ ਪੁੱਛ ਹੀ ਲੈਂਦਾ ਹਾਂ, ਜੇ ਤੂੜੀ ਦੀ ਗਠੜੀ ਕੋਈ ਮਿਲ ਜਾਵੇ। ਬੀਬੀ ਨੇ ਮਾਸਟਰ ਜੀ ਅਤੇ ਉਸ ਦੀ ਕੱਛ ਵਿੱਚ ਮਸਾਂ ਹੀ ਦਿਸਦੀ ਪੱਲੀ ਵੱਲ ਵੇਖ ਕੇ ਮੈਨੂੰ ਦੋਸਤਾਂ ਨਾਲ ਬੰਟੇ ਖੇਡਣ ਦੀ ਤਿਆਰੀ ਕਰਦੇ ਨੂੰ ਵਾਜ ਮਾਰ ਕੇ ਆਖਿਆ, "ਜਾ, ਮਾਸਟਰ ਨੂੰ ਤੂੜੀ ਦੀ ਗਠੜੀ ਭਰਾ ਦੇ।" ਖੇਡਣ ਦੀ ਤਿਆਰੀ ਨੂੰ ਅੱਧ ਵਿਚਾਲੇ ਛੱਡ ਕੇ ਨਾ ਚਾਹੁੰਦਿਆਂ ਹੋਇਆਂ ਵੀ ਮਸੋਸੇ ਜਿਹੇ ਮਨ ਨਾਲ ਮੈਂ ਮਾਸਟਰ ਜੀ ਦੇ ਮਗਰ-ਮਗਰ ਸਲਾਰੂ ਵਾਂਗ ਚੱਲ ਪਿਆ। ਜਾਂਦਾ-ਜਾਂਦਾ ਇਹ ਵੀ ਸੋਚੀ ਜਾਵਾਂ, ਕਿਉਂ ਇਹ ਮਾਸਟਰ ਸਾਨੂੰ ਘਰਾਂ ਵਿੱਚ ਵੀ ਖੇਡਣ ਨਹੀਂ ਦਿੰਦੇ। ਰਸਤੇ ਵਿੱਚ ਪੈਂਦੇ ਆਪਣੇ ਘਰੋਂ ਉਹਨੇ ਆਪਣੇ ਵੱਡੇ ਮੁੰਡੇ ਜੱਸ ਨੂੰ ਵੀ ਨਾਲ ਲੈ ਲਿਆ। ਜੱਸ ਮੇਰੇ ਵੱਲ ਵੇਖ ਕੇ ਬਹੁਤਾ ਖੁਸ਼ ਨਾ ਹੋਇਆ, ਕਿਉਂਕਿ ਮੈਂ ਅਤੇ ਮੇਰਾ ਦੋਸਤ ਉਸ ਦੀ ਕੱਛੂ ਕੁੰਮੇ ਵਰਗੀ ਛੋਟੀ ਧੌਣ ਦਾ ਅਕਸਰ ਮਜ਼ਾਕ ਉਡਾਉਂਦੇ ਰਹਿੰਦੇ ਸੀ। ਉਹ ਨਾ ਚਾਹੁੰਦਾ ਹੋਇਆ ਵੀ ਨਾਲ ਤੁਰ ਪਿਆ। ਗੁਰਦੁਆਰੇ ਦੇ ਅੱਗੇ ਬੰਟੇ ਖੇਡਦੇ ਦੋਸਤਾਂ ਨੂੰ ਦੇਖ ਕੇ ਮਾਸਟਰ ਜੀ ਤੇ ਹੋਰ ਗੁੱਸਾ ਤਾਂ ਆਇਆ, ਪਰ ਮੈਂ ਡਰਦਿਆਂ ਗੁੱਸੇ ਨੂੰ ਪਾਣੀ ਵਾਂਗ ਪੀ ਗਿਆ। ਉਸ ਢਾਣੀ ਤੋਂ ਮੈਂ ਆਪਣੇ ਦੋਸਤ ਨੂੰ ਵੀ ਨਾਲ ਲੈ ਲਿਆ। ਜੱਸ ਵੱਲ ਦੇਖ ਕੇ ਉਸ ਦੇ ਕੰਨ ਕੋਲ ਹੁੰਦਿਆਂ ਉਹ ਹੌਲੀ ਜਿਹਾ ਬੋਲਿਆ, "ਅੱਜ ਕੱਛੂ ਕੁੰਮਾ ਕਿੱਧਰ ਨੂੰ ਚੱਲਿਆ?" ਜੱਸ ਦੁਖੀ ਤਾਂ ਹੋਇਆ, ਪਰ ਬੋਲਿਆ ਕੁਝ ਨਾ। ਖੇਤ ਦੇ ਗੱਭੇ ਲੱਗੇ ਤੂੜੀ ਦੇ ਢੇਰ ਕੋਲ ਪਹੁੰਚ ਕੇ ਮਾਸਟਰ ਜੀ ਨੇ ਢੇਰ ਦੇ ਐਨ ਵਿਚਕਾਰ ਜਿਹੇ ਪੱਲੀ ਵਿਛਾਈ। ਉਹ ਜਾਣੂ ਸਨ ਕਿ ਤੂੜੀ ਦੇ ਢੇਰ ਵਿਚਕਾਰ ਵਾਲੀ ਜਗ੍ਹਾ ਵਧੀਆ ਤੂੜੀ ਹੁੰਦੀ ਹੈ, ਕਿਉਂਕਿ ਮੋਹਰਲੇ ਹਿੱਸੇ ਵਿੱਚ ਕਣਕ ਦੇ ਨਾੜ ਦੀਆਂ ਘੁੰਡੀਆਂ ਅਤੇ ਪਿਛਲੇ ਹਿੱਸੇ ਵਿੱਚ ਬਾਹਲੀ ਹਲਕੀ ਜਿਹੀ ਤੂੜੀ ਹੁੰਦੀ ਹੈ। ਖ਼ੈਰ, ਮਾਸਟਰ ਜੀ ਨੇ ਕੋਲ ਹੀ ਪਈ ਤੰਗੜੀ ਲੈ ਕੇ ਗੱਭਿਓਂ ਤਕੜੀ ਗਚੋਰ ਕੱਢ ਕੇ ਤੂੜੀ ਦੇ ਵੱਡੇ ਸਾਰੇ ਢੇਰ ਨੂੰ ਇੰਜ ਬਣਾ ਦਿੱਤਾ, ਜਿਵੇਂ ਦੰਦੀ ਵੱਢੀ ਵਾਲਾ ਸੇਬ ਹੋਵੇ।
ਤੂੜੀ ਨਾਲ ਲੱਦੀ ਹੋਈ ਪੱਲੀ ਦੀਆਂ ਲੰਮੀਆਂ-ਲੰਮੀਆਂ ਲੜੀਆਂ ਨਾਲ ਕੱਸ ਕੇ ਮਧਾਣੀ ਗੰਢ ਦੇ ਦਿੱਤੀ। ਫਿਰ ਜੱਸ ਨੂੰ ਬੰਨ੍ਹੀ ਹੋਈ ਪੰਡ ਦੀਆਂ ਲੜੀਆਂ ਖਿੱਚਣ ਨੂੰ ਕਿਹਾ ਕਿ ਉਹ ਹੋਰ ਤੂੜੀ ਪਾ ਕੇ ਨੜ ਸਕੇ। ਜੱਸ ਨੇ ਪੂਰੇ ਜ਼ੋਰ ਨਾਲ ਲੜੀਆਂ ਨੂੰ ਵਾਰੀ-ਵਾਰੀ ਖਿੱਚਿਆ। ਇਸ ਕਸ਼ਮਕਸ਼ ਦੌਰਾਨ ਉਸ ਦੀ ਕੱਛੂ-ਕੁੰਮੀ ਧੌਣ ਹੋਰ ਵੀ ਛੋਟੀ ਹੋ ਗਈ ਜਾਪੀ। ਜਿਵੇਂ ਜਾਪਿਆ ਕਿਸੇ ਕੱਛੂ ਸ਼ਰੀਂਹ ਨੂੰ ਖੋਪੜੀ ਵਿੱਚ ਨੂੰ ਖਿੱਚ ਲੈਂਦਾ ਹੈ। ਦਿਲ ਵਿੱਚੋਂ ਫੁੱਟੇ ਅਤੇ ਛੁੱਟੇ ਹਾਸੇ ਦੇ ਫੁਆਰਿਆਂ ਦੇ ਬਾਵਜੂਦ ਵੀ ਮੇਰਾ ਦੋਸਤ ਅਤੇ ਮੈਂ ਮਾਸਟਰ ਜੀ ਦੇ ਗੁੱਸੇ ਤੋਂ ਡਰਦਿਆਂ ਮੂੰਹ ਘੁੱਟੀ ਦੇਖਦੇ ਰਹੇ। ਮਿਸ਼ਨ ਪੂਰਾ ਹੋ ਜਾਣ ਵਾਂਗ ਮਾਸਟਰ ਜੀ ਨੇ ਤੂੜੀ ਦੀ ਗਾਹੜੀ ਦੇ ਆਲੇ-ਦੁਆਲੇ ਭਲਵਾਨੀ ਗੇੜੀ ਦੇ ਕੇ ਦੇਖਿਆ ਤਾਂ ਕਿ ਕੋਈ ਵਿਰਲ ਜਾਂ ਅਜਿਹੀ ਥਾਂ ਤਾਂ ਨਹੀਂ ਰਹਿ ਗਈ ਹੋਵੇ ਜਿੱਥੇ ਹੋਰ ਤੂੜੀ ਪੈ ਸਕੇ। ਤਸੱਲੀ ਕਰਦਿਆਂ ਮਾਸਟਰ ਜੀ ਨੇ ਡੱਬੀਆਂ ਵਾਲਾ ਪਰਨਾ ਕੱਢਿਆ ਅਤੇ ਆਪਣੇ ਗੰਜੇ ਸਿਰ ਉੱਤੇ ਬੰਨ੍ਹ ਲਿਆ। ਜੱਸ ਨੂੰ ਆਪਣੇ ਪਾਸੇ ਵੱਲ ਕਰਦਿਆਂ ਉਸ ਨੇ ਕਿਹਾ, "ਮੁੰਡਿਓ, ਚਲੋ, ਹੱਥ ਪਵਾ ਕੇ ਗਾਹੜੀ ਨੂੰ ਚੁਕਾਓ ਤੇ ਮੇਰੇ ਸਿਰ 'ਤੇ ਰਖਾਓ।" ਚਹੁੰ ਜਣਿਆਂ ਨੇ ਇੱਕ, ਦੋ, ਤਿੰਨ ਅਤੇ ਫਿਰ ਹਈ-ਸ਼ਾ ਕਹਿ ਕੇ ਪੂਰੇ ਜ਼ੋਰ ਨਾਲ ਤੂੜੀ ਦੀ ਵੱਡੀ ਸਾਰੀ ਪੰਡ ਉਸ ਦੇ ਸਿਰ 'ਤੇ ਟਿਕਾ ਦਿੱਤੀ ਅਤੇ ਆਪ ਉਹਦੇ ਮਗਰ-ਮਗਰ ਪਿੰਡ ਵੱਲ ਨੂੰ ਤੁਰ ਪਏ। ਪੰਡ ਵੱਡੀ ਅਤੇ ਭਾਰੀ ਵੀ ਸੀ। ਮਗਰ-ਮਗਰ ਤੁਰਦਿਆਂ ਮੈਨੂੰ ਇੰਜ ਮਹਿਸੂਸ ਹੋਇਆ ਜਿਵੇਂ ਮਾਸਟਰ ਜੀ ਦੀ ਧੌਣ ਵੀ ਸਿਰ ਉੱਤੇ ਲੱਦੇ ਭਾਰ ਨਾਲ ਧਸਣ ਕਰਕੇ ਜੱਸ ਵਰਗੀ ਹੀ ਹੋ ਗਈ ਹੋਵੇ। ਅੱਧੀ ਕੁ ਵਾਟ ਪਹੁੰਚਦਿਆਂ ਸਿਰ 'ਤੇ ਚੁੱਕੇ ਮਣ ਭਾਰ ਨਾਲ ਮਾਸਟਰ ਜੀ ਦੀਆਂ ਲੱਤਾਂ ਹੁਜਕੇ ਜਿਹੇ ਮਾਰਨ ਲੱਗ ਪਈਆਂ। ਸਾਡੇ ਦੇਖਦੇ-ਦੇਖਦੇ ਹੀ ਤੂੜੀ ਦੀ ਪੰਡ ਦੀ ਇੱਕ ਲੜੀ ਟੁੱਟ ਗਈ। ਲੜੀ ਟੁੱਟਦਿਆਂ ਇਵੇਂ ਲੱਗੀ ਜਿਵੇਂ ਅਸਮਾਨ ਵਿੱਚ ਟੁੱਟਦੇ ਤਾਰੇ ਦੀ ਮਗਰਲੀ ਲੋਅ ਦੀ ਲੈਣ ਹੋਵੇ। ਪੱਲੀ ਦੀ ਲੜੀ ਟੁੱਟਣ ਕਾਰਨ ਤੂੜੀ ਦੀ ਪੰਡ ਮਾਸਟਰ ਜੀ ਦੇ ਸਿਰ ਤੋਂ ਤਿਲਕਦਿਆਂ ਤੂੜੀ ਨਾਲ ਲੱਦੇ ਗੱਡੇ ਦੇ ਪਾਸ ਪੈਣ ਵਾਂਗ ਜ਼ਮੀਨ 'ਤੇ ਜਾ ਪਈ। ਹਫੇ ਹੋਏ ਮਾਸਟਰ ਜੀ ਆਪਣੇ ਗੰਜੇ ਅਤੇ ਪਸੀਨੇ ਨਾਲ ਭਿੱਜੇ ਹੋਏ ਸਿਰ ਨਾਲ ਅਤੇ ਬਿਨਾਂ ਅੱਖਾਂ ਝਮਕਦਿਆਂ ਕਦੇ ਖ਼ੁਦ ਵੱਲ, ਕਦੇ ਜੱਸ ਵੱਲ ਅਤੇ ਕਦੇ ਸਾਡੇ ਵੱਲ ਅਤੇ ਕਦੇ ਆਲੇ-ਦੁਆਲੇ ਲੰਘਦੇ ਲੋਕਾਂ ਵੱਲ ਹੈਰਾਨੀ ਅਤੇ ਨਮੋਸ਼ੀ ਨਾਲ ਝਾਕ ਰਹੇ ਸਨ। ਉਹਨਾਂ ਦਾ ਸਿਰ 'ਤੇ ਬੰਨ੍ਹਿਆ ਡੱਬੀਆਂ ਵਾਲਾ ਪਰਨਾ ਖਿੱਲਰੀ ਤੂੜੀ ਨੂੰ ਪੰਡ ਦੇ ਥੱਲੇ ਕਿਤੇ ਗਾਇਬ ਸੀ। ਸ਼ਾਇਦ ਥੋੜ੍ਹਾ ਖੁਦ 'ਤੇ ਗੁੱਸਾ ਕੱਢਦਿਆਂ ਜਾਂ ਫਿਰ ਕਾਹਲੇ ਪੈਂਦਿਆਂ ਉਹਨਾਂ ਨੇ ਜੱਸ ਨੂੰ ਕਿਹਾ, "ਹਰਾਮਜ਼ਾਦਿਆ, ਖੜ੍ਹਾ ਕਿਉਂ ਐਂ? ਦੌੜ ਕੇ ਘਰੋਂ ਹੋਰ ਪੱਲੀ ਲੈ ਕੇ ਆ।" ਜੱਸ ਘਰ ਵੱਲ ਨੂੰ ਦੌੜ ਗਿਆ ਅਤੇ ਅਸੀਂ ਵੀ ਮਲਕ ਜਿਹੇ ਉੱਥੋਂ ਖਿਸਕ ਗਏ।
ਕੁਝ ਦਿਨਾਂ ਬਾਅਦ ਮਾਸਟਰ ਜੀ ਕਲਾਸ ਵਿੱਚ ਪੜ੍ਹਾ ਰਹੇ ਸਨ। "ਪਿਆਰੇ ਵਿਦਿਆਰਥੀਓ, ਲਾਲਚ ਬੁਰੀ ਬਲਾ ਹੈ।" ਮਾਸਟਰ ਜੀ ਨੇ ਅੱਡੀਆਂ ਦੇ ਭਾਰ ਹੁੰਦਿਆਂ ਫਿਰ ਦੋ ਤਿੰਨ ਵਾਰ ਉੱਚੀ ਆਵਾਜ਼ ਵਿੱਚ ਦੁਹਰਾਇਆ, "ਲਾਲਚ ਬੁਰੀ ਬਲਾ ਹੈ, ਲਾਲਚ ਬੁਰੀ ਬਲਾ ਹੈ।" ਕੋਲ ਬੈਠੇ ਸ਼ਰਾਰਤੀ ਮਨ ਵਾਲੇ ਮੇਰੇ ਦੋਸਤ ਤੋਂ ਰਿਹਾ ਨਾ ਗਿਆ। ਉਸਨੇ ਦਬਵੀਂ ਆਵਾਜ਼ ਵਿੱਚ ਕਹਿ ਹੀ ਦਿੱਤਾ, "ਲਾਲਚ ਬੜੀ ਬੁਰੀ ਬਲਾ ਹੈ, ਭਾਵੇਂ ਤੂੜੀ ਦੀ ਪੰਡ ਦਾ ਈ ਹੋਵੇ।" ਮਾਸਟਰ ਨੇ ਸੁਣਦੇ ਸਾਰ ਹੀ ਉਸ ਨੂੰ ਕਲਾਸ ਦੇ ਅੱਗੇ ਬੁਲਾ ਕੇ ਮੁਰਗਾ ਬਣਾ ਲਿਆ। ਮੈਂ ਝਟਪਟ ਕਲਾਸ ਵਾਲੇ ਕਮਰੇ ਦੀ ਟੁੱਟੀ ਹੋਈ ਤਾਕੀ ਵਿੱਚੋਂ ਦੂਸਰਾ ਮੁਰਗਾ ਬਣਨ ਤੋਂ ਪਹਿਲਾਂ ਹੀ ਖਿਸਕ ਗਿਆ। ਵਿੱਚ ਕਿਰਦਾਰ ਕੀ ਬਲਾ ਹੁੰਦੀ ਹੈ, ਇਸ ਦੀ ਉਸ ਵਕਤ ਸਮਝ ਹੀ ਨਹੀਂ ਸੀ। ਖੁਦ ਨੂੰ ਖੁਦ ਦਾ ਓਹਲਾ ਕਰਕੇ ਦੱਸ ਤੂੰ ਕਿਸ ਤੋਂ ਓਹਲੇ ਹੋਇਆ। ਖੁਦ ਨੂੰ ਖੁਦ ਹੀ ਝੂਠ ਬੋਲ ਕੇ ਦੱਸ ਤੂੰ ਕਿਸ ਤੋਂ ਸੱਚਾ ਹੋਇਆ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਬਾਰੇ ਆਪਣੇ ਵਿਚਾਰ ਜ਼ਰੂਰ ਦੱਸਣੇ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।